ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਅ, ਸੰਵਿਧਾਨ ਬਚਾਓ ਰੈਲੀ ਸੰਬੰਧੀ ਤੁਸੀਂ ਮੋਗੇ ਜਾ ਰਹੇ ਹੋ, ਉਹਦੇ ਬਾਰੇ ਕੁਝ ਦੱਸੋ ਜੀ।
ਸਾਡੇ ਮਾਣਯੋਗ ਤੇ ਗਤੀਸ਼ੀਲ ਪ੍ਰਧਾਨ ਸਰਦਾਰ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਨੇ ਪੰਜਾਬ 'ਚ ਹਰ ਜ਼ਿਲ੍ਹੇ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਰੱਖੀ ਹੈ। ਉਸੇ ਤਹਿਤ ਮੋਗਾ ਜ਼ਿਲ੍ਹਾ 'ਚ ਪਹਿਲਾਂ ਅਪ੍ਰੈਲ ਮਈ 'ਚ ਰੱਖਦੀ ਸੀ, ਲੇਕਿਨ ਲੇਟ ਹੁੰਦੀ ਹੁੰਦੀ ਚੋਣਾਂ ਆ ਗਈਆਂ ਲੁਧਿਆਣੇ ਕਰਕੇ ਤੇ ਉੱਨੀ ਜੁਲਾਈ ਨੂੰ ਰੱਖੀ ਹੈ ਤੇ ਵਰਕਰਾਂ 'ਚ ਪੂਰਾ ਜੋਸ਼ੋ ਖਰੋਸ਼ ਹੈ। ਆਹ ਦੇਖੋ, ਜਿਹੜਾ ਕਾਫਲਾ ਸੀਗਾ ਸਾਡਾ, ਉਹ ਇੱਕ ਸਾਡੇ ਸ਼ਹਿਰ ਤੋਂ, ਜਿਹੜੇ ਸ਼ਹਿਰ ਦੇ ਲੋਕ ਬਿਜ਼ੀ ਹੁੰਦੇ ਆ, ਉਹਨਾਂ ਦਾ ਬਹੁਤ ਵੱਡਾ ਕਾਫਲਾ, ਬਹੁਤ ਅੱਛਾ ਹੈ। ਇਸ ਦੇ ਵਿੱਚ ਕੇਂਦਰ ਸਰਕਾਰ ਦੀਆਂ, ਜਿਹੜੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਬਾਰੇ ਦੱਸਿਆ ਜਾਵੇਗਾ ਤੇ ਵਰਕਰਾਂ ਨੂੰ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਚੋਣ ਵਾਸਤੇ ਲਾਮਬੰਦ ਕਰਕੇ ਦੋ ਹਜ਼ਾਰ ਸਤਾਈ 'ਚ ਕਾਂਗਰਸ ਪਾਰਟੀ ਦਾ ਪਰਚਮ ਲਹਿਰਾਇਆ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਸੰਵਿਧਾਨ ਬਚਾਓ ਰੈਲੀ ਦੇ ਸੰਬੰਧ ਤੁਸੀਂ ਜਾ ਰਹੇ ਹੋ ਮੋਗੇ, ਉਹਦੇ ਬਾਰੇ ਕੁਝ ਜਾਣਕਾਰੀ ਦਿਓ ਜੀ।
ਦੇਖੋ ਜੀ, ਮੋਗੇ ਜ਼ਿਲ੍ਹੇ ਦੀ ਇਹ ਰੈਲੀ ਹੈਗੀ ਤੇ ਅਸੀਂ ਸਰਦਾਰ ਭੁਪਿੰਦਰ ਸਿੰਘ ਜੀ, ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ ਦੇ ਹੱਕ ਦੇ ਵਿੱਚ ਉੱਥੇ ਜਾ ਰਹੇ ਹਾਂ। ਉੱਥੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ ਅਤੇ ਹੋਰ ਵੀ ਸਾਰੀ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਉੱਥੇ। ਸਰਦਾਰ ਭੁਪਿੰਦਰ ਸਿੰਘ ਸਾਹੋਕੀ ਜੀ ਦੇ ਕਾਫਲੇ ਦੇ ਨਾਲ ਅਸੀਂ ਜਾ ਰਹੇ ਹਾਂ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਤੇ ਬਹੁਤ ਹੀ ਵੱਡਾ ਕਾਫਲਾ ਨਿਹਾਲ ਸਿੰਘ ਵਾਲੇ ਤੋਂ ਲੈ ਕੇ ਅੱਜ ਅਸੀਂ ਜਾ ਰਹੇ ਹਾਂ ਜੀ ਉੱਥੇ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।